ਉਹ ਤਾਂ ਸਕੂਲਾਂ 'ਚ ਹੀ ਹੋ ਜਾਂਦਾ। ਪਰ ਉਹ ਮੁੰਡਾ ਕੁੜੀ ਨੂੰ ਕੁਛ ਐਕਸਟਰਾ ਹੀ ਪਿਆਰ ਕਰਦਾ ਹੁੰਦਾ, ਵਿਆਹ ਵੀ ਕਰਾ ਲੈਂਦਾ, ਪਰ ਵਿਆਹ ਤੋਂ ਵੈਰੀ ਨੈਕਸਟ ਡੇ, ਅਗਲੇ ਹੀ ਦਿਨ ਉਹ ਕੁੜੀ ਉਹ ਮੁੰਡੇ ਦੀ ਘੜੀ ਘੁੜੀ, ਰੋਲੈਕਸ ਰੂਲੈਕਸ, ਹੋਰ ਸਾਰੀਆਂ ਚੀਜ਼ਾਂ, ਈਵਨ ਉਹਦੀ ਮਾਂ ਦਾ ਸਮਾਨ ਲੈ ਕੇ ਭੱਜ ਜਾਂਦੀ ਆ। ਹੁਣ ਉਹ ਮੁੰਡਾ ਕਹਿੰਦਾ ਵੀ ਮੈਂ ਤੈਨੂੰ ਪਿਆਰ ਹੀ ਬਹੁਤ ਕਰਦਾ, ਪਰ ਜੇ ਤੇਰੀ ਥਾਂ ਤੇ ਕਹਿੰਦਾ ਜੇ ਵੈਲੀ ਹੁੰਦਾ ਨਾ ਕੋਈ, ਕਹਿੰਦਾ ਮੈਂ ਹੁਣ ਤੱਕ ਠੋਕ ਦੇਣਾ ਸੀ, ਪਰ ਅੱਜ ਵੀ ਤੈਨੂੰ ਛੱਡ ਰਿਹਾ। ਕਹਿੰਦਾ ਅੱਛਾ ਕਿਵੇਂ ਕਹਿੰਦਾ ਉਹ, ਸੁਣਨ ਵਾਲੀ ਗੱਲ ਆ। ਧੋਖਾ ਕਰ ਗਈ ਦਿਲ ਵਿੱਚ ਵੜ ਕੇ ਨੀ, ਤੇਰਾ ਚੰਦਰੀਏ ਵੇੜਾ ਕਰਕੇ ਨੀ। ਧੋਖਾ ਕਰ ਗਈ ਤੇਰਾ ਚੰਦਰੀਏ ਵੇੜਾ, ਤੂੰ ਸ਼ੁਕਰ ਮਨਾ ਰੱਬ ਦਾ, ਤੂੰ ਸ਼ੁਕਰ ਮਨਾ ਰੱਬ ਦਾ, ਕੀਤਾ ਪਿਆਰ ਤੇਰੇ ਨਾਲ ਵਾਲਾ ਮੈਂ। ਜੇ ਕੋਈ ਤੇਰੀ ਥਾਂ ਤੇ ਵੈਲੀ ਹੁੰਦਾ ਠੋਕ ਦੇਣਾ ਸੀ, ਤੇਰੀ ਥਾਂ ਤੇ ਵੈਲੀ ਹੁੰਦਾ, ਤੇਰੀ ਥਾਂ ਤੇ ਵੈਲੀ ਹੁੰਦਾ ਠੋਕ ਦੇਣਾ ਸੀ ਸਾਲਾ ਮੈਂ। ਅੱਛਾ, ਇਹ ਮੇਲੇ ਦੀ ਇੱਕ ਖਾਸੀਅਤ ਆ ਜੋ ਮੈਂ ਸੁਣਿਆ, ਇੱਥੇ ਮਾਣਕ ਸਾਹਿਬ ਵੀ ਗਾ ਕੇ ਗਏ ਆ, ਦਿਲਜੀਤ ਦੋਸਾਂਝ ਵੀ ਗਾ ਕੇ ਗਿਆ, ਤੇ ਸੋ ਇਹ ਬਹੁਤ ਵੱਡੀ ਗੱਲ ਆ। ਤੇ ਅੱਜ ਕੱਲ੍ਹ ਇੱਕ ਦਿਲਜੀਤ ਬਾਈ ਨਾਲ ਜੁੜਿਆ ਹੋਇਆ ਚੱਲ ਰਿਹਾ ਵੀ ਉਹਦੀ ਫਿਲਮ ਦਾ ਵਿਰੋਧ ਹੋ ਰਿਹਾ। ਲੈਜੈਂਡ ਆ ਬੰਦਾ, ਪੱਗ ਬੰਨ੍ਹਦਾ, ਗੋਰਿਆਂ ਦੇ ਵਿੱਚ ਫਿਰਦਾ ਬਾਈ, ਸ਼ਕੀਰਾ ਵਰਗਿਆਂ ਦੇ ਨਾਲ ਵੈਨਾਂ ਦੇ ਵਿੱਚ ਫਿਰਦਾ ਬਾਈ। ਮੈਨੂੰ ਨਹੀਂ ਲੱਗਦਾ ਇਹ ਤੋਂ ਵੱਡੀ ਕੋਈ ਸਾਡੀ ਕੌਮ ਲਈ ਵੀ ਚੀਜ਼ ਹੋ ਸਕਦੀ ਆ। ਸੋ ਸਾਨੂੰ ਤਾਂ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ। ਉਹ ਵੀ ਸਾਡੇ ਹੀ ਨੇ, ਜਿਹੜੇ ਉੱਧਰ ਨੇ ਉਹ ਵੀ ਸਾਡੇ ਹੀ ਨੇ, ਅਸੀਂ ਵੀ ਉੱਧਰੋਂ ਆਏ ਹੋਏ ਆ, ਸਾਡਾ ਆਪਦਾ ਪਰਿਵਾਰ ਉੱਧਰੋਂ ਆਇਆ ਹੋਇਆ। ਹਾਂ, ਪਰਸਨਲ ਸਾਡੇ ਕੋਈ ਮਤਭੇਦ ਨਹੀਂ, ਪੋਲੀਟੀਕਲ ਹੋ ਸਕਦੇ ਆ, ਹਮਲੇ ਦਾ ਵਿਰੋਧ ਆ, ਪਰ ਇਹਦੇ ਕਰਕੇ ਕਲਾ ਨੂੰ ਵਿੱਚ ਲੈ ਕੇ ਆਉਣ ਦੇ ਉੱਥੋਂ ਦੇ ਸਾਡੇ ਵੀਰ ਭਰਾ ਹੈਗੇ ਜਿਨ੍ਹਾਂ ਨੇ ਗਲਤ ਬੋਲਿਆ, ਪਰ ਉਹਦਾ ਮਤਲਬ ਇਹ ਨਹੀਂ ਕਿ ਅਸੀਂ ਵੀ ਗਲਤ ਬੋਲੀਏ ਉਹਨਾਂ ਦੇ ਬਾਰੇ, ਸਾਡੇ ਹੀ ਨੇ।
ਸੋ ਫਿਲਮ ਵੀ ਬਾਈ ਨੇ ਬਹੁਤ ਟਾਈਮ ਪਹਿਲਾਂ ਦੀ ਸ਼ੂਟ ਕੀਤੀ ਹੋਈ ਆ। ਕਿਸੇ ਨੂੰ ਕੀ ਪਤਾ ਹੁੰਦਾ, ਮੈਂ ਤਾਂ ਆਪ ਜਾ ਕੇ ਕੋਈ ਸ਼ੂਟ, ਜੇ ਮੈਨੂੰ ਆ ਜਾਂਦੀ ਓਪਰਚੁਨਿਟੀ ਮੈਂ ਤਾਂ ਆਪ ਕਰ ਲੈਣੀ ਸੀ, ਪਰ ਬਾਈ ਤਾਂ ਬਹੁਤ ਵੱਡੀ ਥਾਂ ਆ। ਸੋ ਮੈਨੂੰ ਨਹੀਂ ਲੱਗਦਾ ਉਹਦੇ ਬਾਰੇ ਕਿਸੇ ਨੂੰ ਇਹ ਵੀ ਉਹਨੂੰ ਰਿਮਾਈਂਡ ਕਰਾਉਣਾ ਚਾਹੀਦਾ ਕਿ ਤੂੰ ਇੰਡੀਅਨ ਆ, ਅਸੀਂ ਸਾਰੇ ਇੰਡੀਅਨ ਆ। ਕਿਸੇ ਨੂੰ ਦੱਸਣ ਦੀ ਥੋੜ੍ਹੀ ਲੋੜ ਆ ਵੀ ਅਸੀਂ ਇੰਡੀਅਨ ਆ, ਇੰਡੀਅਨ ਆ। ਜਿੱਥੇ ਕੋਈ ਗੱਲ ਦੇਸ਼ ਦੀ ਆਊਗੀ ਨਾਲ ਖੜ੍ਹੇ ਆ, ਪਰ ਇੱਦਾਂ ਐਵੇਂ ਹੀ ਚੱਕੀ ਚੱਲੋ ਕੰਮ, ਕਿਉਂਕਿ ਸ਼ਾਇਦ ਉਹਦੇ ਸਿਰ 'ਤੇ ਪੱਗ ਆ। ਦੂਜਿਆਂ ਦਾ ਤਾਂ ਕੰਮ ਹੈਗਾ ਹੀ ਆ, ਪਰ ਜਦੋਂ ਆਪਦੇ ਬੋਲਦੇ ਆ ਦੁੱਖ ਲੱਗਦਾ ਉਸ ਚੀਜ਼ ਦਾ। ਸਾਰੇ ਜਾਣੇ ਸਪੋਰਟ ਕਰਿਓ ਚੀਜ਼ ਦੀ। ਅਤੇ ਮੈਨੂੰ ਲੱਗਦਾ ਇੱਥੇ ਤਾਂ ਲੱਗੀ ਨਹੀਂ, ਪਰ ਜਿਹੜੇ ਜਿਹੜੇ ਤੁਹਾਡੇ ਬਾਹਰ ਨੇ ਫਿਲਮ ਜ਼ਰੂਰ ਦੇਖ ਕੇ ਆਇਓ। ਬੰਦਾ ਪ੍ਰੋਡਿਊਸਰਾਂ ਨਾਲ ਖੜ੍ਹਾ ਸਟੈਂਡ ਲਿਆ, ਬਹੁਤ ਵਧੀਆ ਗੱਲ ਆ। ਨੀ ਤੂੰ ਜਾਣਦੀ ਇਹ ਜੱਟ ਨੂੰ, ਤੇਰੇ ਲਈ ਲੜੀਆਂ ਬਹੁਤ ਲੜਾਈਆਂ, ਜਿਹੜੇ ਤੰਗ ਕਰਦੇ ਸੀ ਤੈਨੂੰ ਉਹਨਾਂ ਦੀਆਂ ਚੀਕਾਂ ਮੈਂ ਕਢਵਾਈਆਂ। ਨੀ ਤੂੰ ਜਾਣਦੀ ਇਹ ਜੱਟ ਨੂੰ, ਤੇਰੇ ਲਈ ਲੜੀਆਂ ਬਹੁਤ ਲੜਾਈਆਂ, ਜਿਹੜੇ ਤੰਗ ਕਰਦੇ ਸੀ ਤੈਨੂੰ ਉਹਨਾਂ ਦੀਆਂ ਚੀਕਾਂ ਮੈਂ ਕਢਵਾਈਆਂ। ਬੜਾ ਅੜਬ ਸੁਭਾਅ ਮੇਰਾ, ਬੜਾ ਅੜਬ ਸੁਭਾਅ ਮੇਰਾ, ਦੇਖਣ ਨੂੰ ਭੋਲਾ ਭਾਲਾ ਮੈਂ। ਜੇ ਕੋਈ ਤੇਰੀ ਥਾਂ ਤੇ ਵੈਲੀ ਹੁੰਦਾ ਠੋਕ ਦੇਣਾ ਸੀ, ਤੇਰੀ ਥਾਂ ਤੇ ਵੈਲੀ ਹੁੰਦਾ, ਤੇਰੀ ਥਾਂ ਤੇ ਵੈਲੀ ਹੁੰਦਾ ਠੋਕ ਦੇਣਾ ਸੀ ਸਾਲਾ ਮੈਂ। ਹੋ ਮਾਲਕ ਦੇ ਮੰਨ ਲਵੀਂ ਭਾਣੇ ਮਰ ਜਾਣੀਏ, ਪੁੱਛਿਆ ਨਾ ਕਰ ਤੂੰ ਟਿਕਾਣੇ ਮਰ ਜਾਣੀਏ। ਮਾਲਕ ਦੇ ਮੰਨ ਲਵੀਂ, ਪੁੱਛਿਆ ਨਾ ਕਰ ਤੂੰ, ਭਾਵੇਂ ਰੌਲੇ ਰੱਬ ਤੇ ਪੁਆੜਿਆਂ 'ਚ ਹੋਵਾਂਗੇ, ਭਾਵੇਂ ਰੌਲੇ ਰੱਬ ਤੇ, ਭਾਵੇਂ ਰੌਲੇ ਰੱਬ ਤੇ ਪੁਆੜਿਆਂ 'ਚ ਹੋਵਾਂਗੇ। ਓ ਜਿੱਥੇ ਕਿਤੇ ਹੋਵਾਂਗੇ, ਜਿੱਥੇ ਕਿਤੇ ਹੋਵਾਂਗੇ, ਜਿੱਥੇ ਕਿਤੇ ਹੋਵਾਂਗੇ ਨਜ਼ਾਰਿਆਂ 'ਚ ਹੋਵਾਂਗੇ, ਜਿੱਥੇ ਕਿਤੇ ਹੋਵਾਂਗੇ, ਜਿੱਥੇ ਕਿਤੇ ਹੋਵਾਂਗੇ, ਜਿੱਥੇ ਕਿਤੇ ਹੋਵਾਂਗੇ, ਜਿੱਥੇ ਕਿਤੇ ਹੋਵਾਂਗੇ ਨਜ਼ਾਰਿਆਂ 'ਚ ਹੋਵਾਂਗੇ।
ਇਹ ਹਾਂ, ਇਹ ਗਾਣਾ ਮੇਰਾ ਹੀ ਆ, ਇਹ ਜ਼ਿਲ੍ਹਾ ਮੋਗਾ ਮੇਰਾ ਹੀ ਗਾਣਾ। ਗੂਗਲ ਕਰਕੇ ਮੈਨੂੰ ਲਿਰਿਕਸ ਕੱਢ ਦਿਓ, ਮੈਂ ਭੁੱਲ ਗਿਆ ਗਾਣੇ ਨੂੰ। ਮੈਂ ਗਾ ਕੇ ਜਾਂਦਾ ਜੀ। ਕਿਹਨੇ ਭੇਜਿਆ ਇਹ ਜ਼ਿਲ੍ਹਾ ਮੋਗਾ? ਪਰਚੀ ਤੁਸੀਂ ਭੇਜੀ ਆ ਜੀ? ਕੀ ਰੇਂਜ ਰੋਵਰਾਂ, ਕੀ ਰੇਂਜ ਰੋਵਰਾਂ ਨੇ ਲਾਈਆਂ।